ਭਗਵੰਤ ਮਾਨ ਦੀ ਜੇ ਦਲਿਤਾਂ ਦੀ ਆਵਾਜ਼ ਇਹ ਦੱਸਣ ਕਿ ਅੱਜ ਤੱਕ ਇਹਨਾਂ ਨੇ ਕਿਹੜਾ ਧਰਨਾ 2 ਸਾਲ 2 ਸਾਲ ਤੋਂ ਪਹਿਲਾਂ 2 ਸਾਲ ਤੋਂ ਪਹਿਲਾਂ ਇੱਕ ਵੀ ਪੰਜਾਬ ਦਾ ਵਿਧਾਇਕ ਭਗਵੰਤ ਮਾਨ ਦੇ ਨਾਲ ਦਾ ਸਾਥੀ ਦੱਸੇ ਕਿ ਉਹਨੇ ਪੰਜਾਬ ਦੇ ਦਲਿਤਾਂ ਲਈ ਕੀ ਕੀਤਾ।
ਭਾਜੀ ਪਿੱਛੇ ਆ ਜਾਓ ਯਾਰ।
ਸਾਡੇ ਸਾਰੇ ਸਾਰੇ ਮੁੱਖ ਮੁੱਖ ਮੰਤਰੀ ਆ ਸਾਰੇ ਮੰਤਰੀ ਆ ਆਹ ਦੇਖੋ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਦਲਤਾਂ ਦਾ ਅਪਮਾਨ ਆ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਅਪਮਾਨ ਆ?
ਬੁਲਾਓ ਮੈਂ ਕਹਿੰਦਾ ਇਹਨਾਂ ਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ
ਆਹ ਦੇਖੋ।
ਉਹ ਕਹਿ ਰਹੇ ਕਹਿੰਦੇ ਵੋਟਾਂ ਲੈਣ ਨਾਲ ਕੁਝ ਨਹੀਂ ਹੁੰਦਾ ਕਹਿੰਦੇ ਤੁਹਾਨੂੰ ਮੁੱਖ ਉਪ ਮੁੱਖ ਮੰਤਰੀ ਬਣਾ ਦੇਣ।
ਨਹੀਂ ਨਹੀਂ
ਨਹੀਂ ਬਣਨੀ
ਮੇਰੀ ਮੇਰੀ ਇੱਛਾ ਮੇਰੀ ਕੋਈ ਇੱਛਾ ਨਹੀਂ ਨਾ ਨਾ ਮੈਂ ਨਹੀਂ ਚਾਹੁੰਦਾ ਨਹੀਂ ਚਾਹੁੰਦਾ ਮੈਂ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ
ਫੋਟੋ ਨਹੀਂ ਬਣਨੀ ਬਿਲਾਸਪੁਰ ਨੇ ਅੰਦੋਲਨ ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਿਤਾਂ ਲਈ ਕੀਤਾ ਹੋਵੇ
ਬਿਲਾਸਪੁਰ ਸਾਹਿਬ ਇੱਧਰ ਆਇਓ
ਕਿਸੇ ਨੂੰ ਬਣਾ ਦਿਓ ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੋ ਮੇਰੀ ਮੰਗ ਸੀ ਇਹਨਾਂ ਨੂੰ ਬਣਾ ਦੇ।
ਸੋ ਬਿਲਾਸਪੁਰ ਸਾਹਿਬ ਸਾਡੇ ਨਾਲ ਮੌਜੂਦ ਨੇ ਅ, ਇੱਕ
ਮੁਰਦਾਬਾਦ ਦਲਿਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ ਦਲਿਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਇਹ ਸੀਰੀ ਪ੍ਰਥਾ ਬੰਦ ਕਰੋ ਭਗਵੰਤ ਮਾਨ। ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਨੂੰ ਡਿਪਟੀ ਮੁੱਖ ਮੰਤਰੀ ਬਣਾ ਦੇ ਦਲਿਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾ। ਭਗਵੰਤ ਮਾਨ ਦੀ ਜੇ ਦਲਿਤਾਂ ਦੀ ਆਵਾਜ਼ ਇਹ ਦੱਸਣ ਕਿ ਅੱਜ ਤੱਕ ਇਹਨਾਂ ਨੇ ਕਿਹੜਾ ਧਰਨਾ 2 ਸਾਲ 2 ਸਾਲ ਤੋਂ ਪਹਿਲਾਂ 2 ਸਾਲ ਤੋਂ ਪਹਿਲਾਂ ਇੱਕ ਵੀ ਪੰਜਾਬ ਦਾ ਵਿਧਾਇਕ ਭਗਵੰਤ ਮਾਨ ਦੇ ਨਾਲ ਦਾ ਸਾਥੀ ਦੱਸੇ ਕਿ ਉਹਨੇ ਪੰਜਾਬ ਦੇ ਦਲਿਤਾਂ ਲਈ ਕੀ ਕੀਤਾ।
ਭਾਜੀ ਪਿੱਛੇ ਆ ਜਾਓ ਯਾਰ।
ਸਾਡੇ ਸਾਰੇ ਸਾਰੇ ਮੁੱਖ ਮੁੱਖ ਮੰਤਰੀ ਆ ਸਾਰੇ ਮੰਤਰੀ ਆ ਆਹ ਦੇਖੋ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਦਲਤਾਂ ਦਾ ਅਪਮਾਨ ਆ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਅਪਮਾਨ ਆ?
ਬੁਲਾਓ ਮੈਂ ਕਹਿੰਦਾ ਇਹਨਾਂ ਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ
ਉਹ ਕਹਿ ਰਹੇ ਕਹਿੰਦੇ ਵੋਟਾਂ ਲੈਣ ਨਾਲ ਕੁਝ ਨਹੀਂ ਹੁੰਦਾ ਕਹਿੰਦੇ ਤੁਹਾਨੂੰ ਮੁੱਖ ਉਪ ਮੁੱਖ ਮੰਤਰੀ ਬਣਾ ਦੇਣ।
ਨਹੀਂ ਬਣਨੀ
ਮੇਰੀ ਮੇਰੀ ਇੱਛਾ ਮੇਰੀ ਕੋਈ ਇੱਛਾ ਨਹੀਂ ਨਾ ਨਾ ਮੈਂ ਨਹੀਂ ਚਾਹੁੰਦਾ ਨਹੀਂ ਚਾਹੁੰਦਾ ਮੈਂ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ
ਫੋਟੋ ਨਹੀਂ ਬਣਨੀ ਬਿਲਾਸਪੁਰ ਨੇ ਅੰਦੋਲਨ ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਿਤਾਂ ਲਈ ਕੀਤਾ ਹੋਵੇ
ਬਿਲਾਸਪੁਰ ਸਾਹਿਬ ਇੱਧਰ ਆਇਓ
ਕਿਸੇ ਨੂੰ ਬਣਾ ਦਿਓ ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੋ ਮੇਰੀ ਮੰਗ ਸੀ ਇਹਨਾਂ ਨੂੰ ਬਣਾ ਦੇ।
ਸੋ ਬਿਲਾਸਪੁਰ ਸਾਹਿਬ ਸਾਡੇ ਨਾਲ ਮੌਜੂਦ ਨੇ ਅ, ਇੱਕ
ਮੁਰਦਾਬਾਦ ਦਲਿਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ ਦਲਿਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਇਹ ਸੀਰੀ ਪ੍ਰਥਾ ਬੰਦ ਕਰੋ ਭਗਵੰਤ ਮਾਨ। ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਨੂੰ ਡਿਪਟੀ ਮੁੱਖ ਮੰਤਰੀ ਬਣਾ ਦੇ ਦਲਿਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾ। ਭਗਵੰਤ ਮਾਨ ਦੀ ਜੇ ਦਲਿਤਾਂ ਦੀ ਆਵਾਜ਼ ਇਹ ਦੱਸਣ ਕਿ ਅੱਜ ਤੱਕ ਇਹਨਾਂ ਨੇ ਕਿਹੜਾ ਧਰਨਾ 2 ਸਾਲ 2 ਸਾਲ ਤੋਂ ਪਹਿਲਾਂ 2 ਸਾਲ ਤੋਂ ਪਹਿਲਾਂ ਇੱਕ ਵੀ ਪੰਜਾਬ ਦਾ ਵਿਧਾਇਕ ਭਗਵੰਤ ਮਾਨ ਦੇ ਨਾਲ ਦਾ ਸਾਥੀ ਦੱਸੇ ਕਿ ਉਹਨੇ ਪੰਜਾਬ ਦੇ ਦਲਿਤਾਂ ਲਈ ਕੀ ਕੀਤਾ।
ਭਾਜੀ ਪਿੱਛੇ ਆ ਜਾਓ ਯਾਰ।
ਸਾਡੇ ਸਾਰੇ ਸਾਰੇ ਮੁੱਖ ਮੁੱਖ ਮੰਤਰੀ ਆ ਸਾਰੇ ਮੰਤਰੀ ਆ ਆਹ ਦੇਖੋ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਦਲਤਾਂ ਦਾ ਅਪਮਾਨ ਆ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਅਪਮਾਨ ਆ?
ਬੁਲਾਓ ਮੈਂ ਕਹਿੰਦਾ ਇਹਨਾਂ ਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ
ਆਹ ਦੇਖੋ।
ਉਹ ਕਹਿ ਰਹੇ ਕਹਿੰਦੇ ਵੋਟਾਂ ਲੈਣ ਨਾਲ ਕੁਝ ਨਹੀਂ ਹੁੰਦਾ ਕਹਿੰਦੇ ਤੁਹਾਨੂੰ ਮੁੱਖ ਉਪ ਮੁੱਖ ਮੰਤਰੀ ਬਣਾ ਦੇਣ।
ਨਹੀਂ ਨਹੀਂ ਨਹੀਂ
ਨਹੀਂ ਬਣਨੀ
ਮੇਰੀ ਮੇਰੀ ਇੱਛਾ ਮੇਰੀ ਕੋਈ ਇੱਛਾ ਨਹੀਂ ਨਾ ਨਾ ਮੈਂ ਨਹੀਂ ਚਾਹੁੰਦਾ ਨਹੀਂ ਚਾਹੁੰਦਾ ਮੈਂ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ
ਫੋਟੋ ਨਹੀਂ ਬਣਨੀ ਬਿਲਾਸਪੁਰ ਨੇ ਕਿਸੇ ਹੋਰ ਵੀ ਅੰਦੋਲਨ ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਬਿਲਾਸਪੁਰ ਸਾਹਿਬ ਇੱਧਰ ਆਇਓ
ਕਿਸੇ ਨੂੰ ਬਣਾ ਦਿਓ ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ ਮੈਂ ਆਪਣਾ ਅੰਦੋਲਨ ਵਾਪਸ ਲੈ ਲਵਾਂ ਜੋ ਮੇਰੀ ਮੰਗ ਸੀ ਕਿਹਨਾਂ ਨੂੰ ਬਣਾਉਣਾ?
ਇੱਧਰ ਆ ਜਾਓ ਸੋ ਅ, ਬਿਲਾਸਪੁਰ ਸਾਹਿਬ ਸਾਡੇ ਨਾਲ ਮੌਜੂਦ ਨੇ ਅ, ਇੱਕ
ਮੁਰਦਾਬਾਦ ਦਲਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਦਲਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਇਹ ਸੀਰੀ ਪ੍ਰਥਾ ਬੰਦ ਕਰੋ ਭਗਵੰਤ ਮਾਨ। ਮੈਂ ਆਪਣਾ ਅੰਦੋਲਨ ਵਾਪਸ ਲੈ ਲਵਾਂ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ। ਦਲਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾ। ਭਗਵੰਤ ਮਾਨ ਦੀ ਜੇ ਦਲਤਾਂ ਦੀ ਆਵਾਜ਼ ਇਹ ਦੱਸਣ ਕਿ ਅੱਜ ਤੱਕ ਇਹਨਾਂ ਨੇ ਕਿਹੜਾ ਧਰਨਾ 2 ਸਾਲ 2 ਸਾਲ ਤੋਂ ਪਹਿਲਾਂ 2 ਸਾਲ ਤੋਂ ਪਹਿਲਾਂ ਇੱਕ ਵੀ ਪੰਜਾਬ ਦਾ ਵਿਧਾਇਕ ਭਗਵੰਤ ਮਾਨ ਦੇ ਨਾਲ ਦਾ ਸਾਥੀ ਦੱਸੇ ਕਿ ਉਹਨੇ ਪੰਜਾਬ ਦੇ ਦਲਤਾਂ ਲਈ ਕੀ ਕੀਤਾ।
ਸਾਡੇ ਸਾਰੇ ਸਾਰੇ ਮੁੱਖ ਮੁੱਖ ਮੰਤਰੀ ਆ ਸਾਰੇ ਮੰਤਰੀ ਆ ਆਹ ਦੇਖੋ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਦਲਤਾਂ ਦਾ ਅਪਮਾਨ ਆ ਆਹ ਦੇਖੋ ਆਹ ਦੇਖੋ ਦਲਤਾਂ ਦਾ ਸਨਮਾਨ ਆ ਕਿ ਅਪਮਾਨ ਆ ਆਹ
ਬਣਾਓ ਮੈਂ ਕਹਿੰਦਾ ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ
ਉਹ ਕਹਿ ਰਹੇ ਕਹਿੰਦੇ ਵੋਟਾਂ ਲੈਣ ਨਾਲ ਕੁਝ ਨਹੀਂ ਹੁੰਦਾ ਕਹਿੰਦੇ ਤੁਹਾਨੂੰ ਮੁੱਖ ਉਪ ਮੁੱਖ ਮੰਤਰੀ ਬਣਾ ਦੇਣ।
ਦੇਖੋ
ਫੋਟੋ ਨਹੀਂ ਬਣਨੀ
ਮੇਰੀ ਮੇਰੀ ਇੱਛਾ ਮੇਰੀ ਕੋਈ ਇੱਛਾ ਨਹੀਂ ਨਾ ਨਾ ਮੈਂ ਨਹੀਂ ਚਾਹੁੰਦਾ ਨਹੀਂ ਚਾਹੁੰਦਾ ਮੈਂ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੈਂ
ਫੋਟੋ ਨਹੀਂ ਬਣਨੀ ਬਿਲਾਸਪੁਰ ਨੇ ਕਿਸੇ ਹੋਰ ਵੀ ਅੰਦੋਲਨ ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਬਿਲਾਸਪੁਰ ਸਾਹਿਬ ਇੱਧਰ ਆਇਓ ਇੱਧਰ ਆ ਜਾਓ ਸੋ ਅ, ਬਿਲਾਸਪੁਰ ਸਾਹਿਬ ਸਾਡੇ ਨਾਲ ਮੌਜੂਦ ਨੇ ਅ, ਇੱਕ
ਕਿਸੇ ਨੂੰ ਬਣਾ ਦਿਓ ਕਿਸੇ ਦਲਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ ਮੈਂ ਆਪਣਾ ਅੰਦੋਲਨ ਵਾਪਸ ਲੈ ਲਵਾਂ ਜੋ ਮੇਰੀ ਮੰਗ ਸੀ ਕਿਹਨਾਂ ਨੂੰ ਬਣਾਉਣਾ? ਮੁਰਦਾਬਾਦ ਦਲਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਦਲਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਇਹ ਸੀਰੀ ਪ੍ਰਥਾ ਬੰਦ ਕਰੋ ਭਗਵੰਤ ਮਾਨ। ਮੈਂ ਆਪਣਾ ਅੰਦੋਲਨ ਵਾਪਸ ਲੈ ਲਵਾਂ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ। ਦਲਤਾਂ ਦਾ ਅਪਮਾਨ ਕਰਨ ਵਾਲਾ ਭਗਵੰਤ ਮਾਨ ਮੁਰਦਾ।